ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਆਏ ਸੀ ਖੇਤ ਗੇੜਾ ਮਾਰਨ। ਕੱਲ੍ਹ ਆਪਾਂ ਨੂੰ ਪਤਾ ਹੀ ਆ, ਅੱਜ ਤਰੀਕ ਹੈਗੀ ਆ ਤਿੰਨ ਤਿੰਨ ਮਾਰਚ, ਤੇ ਜਿਹੜਾ ਦੋ ਮਾਰਚ ਨੂੰ ਮੀਂਹ ਪਿਆ ਤੇ ਨੁਕਸਾਨ ਕੀਤਾ, ਆਪਾਂ ਉਹ ਵੇਖਣ ਆਏ ਸੀ ਵੀ ਕਿੰਨਾ ਕੁ ਮੀਂਹ ਕਣੀ ਆ ਤੇ ਕਿੰਨੀਆਂ ਕਣਕਾਂ ਡਿੱਗੀਆਂ ਡੁੱਗੀਆਂ ਤੇ ਹੋਰ ਕੀ ਨੁਕਸਾਨ ਆ। ਤੇ ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਪਹੁੰਚਦੀਆਂ ਰਹਿਣ। ਲਓ ਵੀ ਹੁਣ ਆਪਾਂ ਗੱਲ ਕਰਦੇ ਹਾਂ ਮੀਂਹ ਕਣੀ ਦੀ। ਮੀਂਹ ਤਾਂ ਵੇਖ ਲਓ ਤੁਸੀਂ, ਕੋਈ ਐਡਾ ਜ਼ਿਆਦਾ ਮੀਂਹ ਨਹੀਂਗਾ। ਤੇ ਆਹ ਖਾਲ 'ਚ ਪਾਣੀ ਤਾਂ ਪਹਿਲਾਂ ਜਦੋਂ ਖਾਲਾ ਵਗਦਾ ਨਾਲ ਤੇ ਮੋਟਰ ਵਾਲੀ ਖਾਲੀ, ਇਹਦੇ 'ਚ ਮਾੜਾ ਮੋਟਾ ਨਿਕਲਦਾ ਰਹਿੰਦਾ, ਇਹ ਉਹ ਹੈ। ਤੇ ਬਾਕੀ ਇਸ ਵਾਹਣ ਨੂੰ ਲੱਗਿਆ ਸੀ ਪਾਣੀ ਵੀਰਵਾਰ ਨੂੰ, ਇਹਦੇ 'ਚ ਪਾਣੀ ਜ਼ਰੂਰ ਹੈਗਾ ਵੀ ਉਹਨਾਂ ਨਹੀਂ। ਆਹ ਹੁਣ ਤੁਸੀਂ ਵੇਖ ਲਓ, ਇੱਥੇ ਕਣਕ ਨਹੀਂ ਸੀ ਉੱਗਰੀ, ਕਿੰਨਾ ਕੁ ਪਾਣੀ ਹੈ। ਵੀ ਮੀਂਹ ਤਾਂ ਸੀਗਾ ਪਰ ਇੰਨਾ ਨਹੀਂ ਸੀ, ਤੇ ਹਵਾ ਵੀ ਸੀਗੀ ਪਰ ਹੱਦੋਂ ਬਾਹਲੀ ਹਵਾ ਨਹੀਂ ਸੀ। ਅੱਜ ਵੀ ਹਵਾ ਬਹੁਤ ਵਗੀ ਜਾਂਦੀ ਆ, ਵੇਖੋ ਤੁਸੀਂ ਦਰਖਤ ਹਿੱਲੀ ਜਾਂਦੇ ਆ, ਕਣਕ ਹਿੱਲੀ ਜਾਂਦੀ ਆ, ਪਰ ਪਰ ਇੰਨੀ ਕੁ ਹਵਾ ਕੁਛ ਨਹੀਂ ਕਰਦੀ। ਤੇ ਝਖੇੜਾ ਝਗੂੜਾ ਹੁੰਦਾ, ਜਿਹੜੀ ਹੱਦੋਂ ਬਾਹਲੀ ਹਵਾ ਹੋਵੇ ਤਾਂ ਕਣਕ ਡਿੱਗ ਪੈਂਦੀ ਆ। ਬਾ- ਬਾਕੀ ਇਹ ਤਾਂ ਵੈਸੇ ਵੀ ਕਣਕ ਜਿਹੜੀ ਹੈਗੀ ਹੈ, ਇਹ ਹੈਗੀ ਹੈ ਜ਼ੀਰੋ ਡਰਿਲ ਨਾਲ ਬੀਜੀ ਹੋਈ ਕਣਕ ਹੈ। ਜਿਵੇਂ ਇੱਧਰ ਹੈ ਤੇ ਆ ਇੱਧਰਲੇ ਪਾਸੇ ਕਣਕ ਆ, ਟਰਾਂਸਫਾਰਮ ਦੇ ਪਰਲੇ ਪਾਸੇ ਤੇ ਇੱਧਰ ਉੱਪਰਲੇ ਪਾਸੇ ਆਹ, ਇਹ ਸਾਰੀਆਂ ਕਣਕਾਂ ਨਾ ਇੱਥੇ ਜ਼ੀਰੋ ਡਰਿਲ ਨਾਲ ਬੀਜੀਆਂ ਹੋਈਆਂ, ਵੀ ਵਾਹ ਕੇ ਨਹੀਂ ਬੀਜੀਆਂ। ਇੱਕ ਗੱਲ ਤੁਸੀਂ ਵੇਖਿਓ ਵੀ ਵਾਹ ਕੇ ਬੀਜੀਆਂ ਕਣਕਾਂ ਜਿਹੜੀਆਂ ਉਹ ਜ਼ਰੂਰ ਡਿੱਗੀਆਂ ਹੋਣੀਆਂ। ਆਹ ਵੇਖੋ, ਆਹ ਦੌਗੀਆਂ ਵਿੱਚ ਵਿੱਚ ਜ਼ੀਰੋ ਡਰਿਲ ਵਾਲੀ ਜਿੱਥੇ ਦੂਰੀ ਮਸ਼ੀਨ ਲੱਗ ਜਾਂਦੀ ਹੈ, ਵੀ ਦੂਹਰਾ ਗੇੜਾ ਆ ਜੇ ਉੱਥੇ ਫਿਰ ਕਣਕ ਥੋੜ੍ਹੀ ਸੰਘਣੀ ਹੋ ਜਾਂਦੀ ਹੈ ਤੇ ਉਹ ਡਿੱਗ ਪੈਂਦੀ ਹੈ। ਜਿਵੇਂ ਇਹਨੂੰ ਵੀਰਵਾਰ ਨੂੰ ਪਾਣੀ ਲੱਗਿਆ ਸੀ ਤੇ ਅੱਜ ਇਹ ਵੀਡੀਓ ਬਣਦੀ ਆ ਐਤਵਾਰ ਨੂੰ, ਵੇਖ ਲਓ ਕਿੰਨੀ ਕੁ ਡਿੱਗੀ ਹੈ ਇਹ। ਤੇ ਬਾਕੀ ਨੁਕਸਾਨ ਦੀ ਗੱਲ ਕਰੀਏ ਬਾਈ, ਆਪਣੇ ਤਾਂ ਪਰਮਾਤਮਾ ਦੀ ਕਿਰਪਾ ਰਹੀ ਹੈ ਵੀ ਗੜੇ ਸੀਗੇ ਜ਼ਰੂਰ, ਬਰੀਕ ਜਿਹੇ ਸੀ, ਥੋੜ੍ਹੇ ਸੀ, ਤੇ ਪਰਮਾਤਮਾ ਨੇ ਕਿਰਪਾ ਰੱਖੀ। ਤੇ ਪਰ ਜਿਹੜੀਆਂ ਆਪਾਂ ਵੀਡੀਓ ਵੇਖੀਆਂ ਤੇ ਜਾਂ ਜਿਹੜਾ ਆਪਾਂ ਨੂੰ ਕੋਈ ਪਤਾ ਲੱਗਿਆ, ਬਹੁਤ ਥਾਈਂ ਬਹੁਤ ਨੁਕਸਾਨ ਕੀਤਾ।
ਗੜੇ ਵੀ ਲੱਡੂਆਂ ਜਿੱਡੇ ਜਿੱਡੇ ਵਿਖਾਏ, ਡਿੱਗਦੇ ਵੀ ਵੇਖਿਆ ਆਪਾਂ। ਇੱਕ ਨਾ ਹਰਿਆਣੇ 'ਚ ਸੀ, ਹਰਿਆਣੇ ਦੀ video ਸੀਗੀ, ਉੱਥੇ ਐਡੇ ਐਡੇ ਵੱਡੇ ਗੜੇ ਸੀ ਵੀ ਜਦੋਂ ਥੱਲੇ ਡਿੱਗਦੇ ਸੀ ਨਾ ਤਾਂ ਥੱਲੇ ਮਿੱਟੀ ਪੱਟੀ ਆਉਂਦੇ ਸੀ ਪਾਣੀ 'ਚੋਂ, ਵੀ ਗਾਰ ਬਣਾਈ ਤੁਰੇ ਆਉਂਦੇ ਸੀਗੇ, ਐਡੇ ਐਡੇ ਗੜੇ ਸੀਗੇ। ਤੇ ਬਾਕੀ ਨੁਕਸਾਨ ਆਪਣੇ ਪੰਜਾਬ 'ਚ ਬਹੁਤ ਹੋਇਆ। ਇੱਧਰ ਭਗਤਾ ਭਾਈ ਕਾ, ਕੋਠਾ ਗੁਰੂ ਕਾ ਤੇ ਜਲਾਲ ਇੱਧਰਲੇ ਪਾਸੇ ਨੂੰ, ਇੱਧਰ ਇੱਕ ਵਾਵਰੋਲਾ ਜਿਹਾ ਲੰਘਿਆ ਕਹਿੰਦੇ, ਉਹਨੇ ਤਬਾਹੀ ਠਾਤੀ। ਨਾ ਤਾਂ ਕੋਈ ਉਹਨੇ, ਇੱਕ video ਵੇਖੀ ਮੈਂ, ਉਹਦੇ 'ਚ ਸ਼ੈਲਰ ਵੀ ਚੱਕਤਾ, ਉਹਦੇ 'ਚ ਮੁਰਗੀ ਫਾਰਮ ਸੀਗਾ ਉਹ ਵੀ ਚੱਕਤਾ, ਪੈਟਰੋਲ ਪੰਪ ਦੀ ਉਹਦੀ ਛੱਤ ਚੱਕਤੀ। ਮੈਂ ਤਾਂ ਸੁਣਿਆ ਮਸ਼ੀਨ ਵੀ ਪੱਟਤੀ ਹਵਾ ਨੇ, ਇੰਨਾ ਤੇਜ਼ ਵਾਵਰੋਲਾ ਸੀ ਉਹ। ਤੇ ਬਾਕੀ ਗੜਿਆਂ ਦੀ ਜੇ ਆਪਾਂ ਗੱਲ ਕਰੀਏ ਨਾ ਬਾਈ, ਗੜੇ ਕੋਈ ਵੀ ਜਗ੍ਹਾ ਇਹੋ ਜਿਹੀ ਨਹੀਂ ਹੋਣੀ ਜਿੱਥੇ ਗੜੇ ਨਾ ਪਏ ਹੋਣ। ਤੇ ਮੇਰੇ ਭਰਾ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਕਿਵੇਂ ਫਸਲਾਂ ਬਚਤ ਹੈ, ਪਰਮਾਤਮਾ ਦੀ ਕਿਰਪਾ ਹੈ ਤੇ ਆਪਣੇ ਬਿਲਕੁਲ ਕਿਰਪਾ ਬਈ। ਆ ਵੇਖ ਲਓ ਤੁਸੀਂ, ਦੂਰ ਤੱਕ ਤੁਹਾਨੂੰ ਕਿਤੇ ਵੀ ਕੋਈ ਵੀ ਕਣਕ ਆਏ ਨਾ ਹੋਊਗੀ। ਵੇਖੋ ਜੇ ਆਪਾਂ ਆਖੀਏ ਇੰਨਾ ਕੁਛ ਹੋਇਆ ਤੇ ਆਪਾਂ ਆਪਣੇ ਇੱਕ ਬੂਝਾ ਵੀ ਨਾ ਡਿੱਗੇ, ਇਹ ਸੰਭਵ ਨਹੀਂ ਹੁੰਦਾ। ਪਰਮਾਤਮਾ ਦੀ ਕਿਰਪਾ, ਆਪਣੇ ਬਾਹਲਾ ਨੁਕਸਾਨ ਨਹੀਂ ਹੋਇਆ। ਕੋਈ ਮਾੜਾ ਮੋਟਾ ਜਿੱਥੇ ਕਿਤੇ ਸੰਘਣੀ ਹੈ, ਭਾਰੀ ਦੌਗੀ ਹੈ, ਉਹ ਲਿਫ ਗਈ ਤੇ ਕੋਈ ਨਹੀਂ, ਫਿਰ ਉਹ ਆਪਾਂ ਨੂੰ ਉਹਦੀ ਰਜ਼ਾ ਮੰਨਣੀ ਪੈਣੀ, ਆਪਾਂ ਕਰ ਵੀ ਕੁਛ ਨਹੀਂ ਸਕਦੇ। ਤੇ ਆਹ ਦੇਖੋ, ਤੇ ਇੱਧਰ ਨੂੰ ਮਾਰ ਲਓ ਨਿਗਾਹ, ਜਿਵੇਂ ਆਹ ਦੌਗੀ ਹੈ, ਇਹ ਇੱਥੇ ਦਰਖਤ ਆ ਦੇਖੋ, ਇਹਦੀ ਛਾਂ ਪੈਂਦੀ ਹੈ ਤੇ ਦਰਖਤਾਂ ਕੋਲੇ ਜਾਂ ਖੇਤ ਕੋਈ ਕਮਰਾ ਆਪਣੇ ਕੋਠਾ ਮੋਟਰ ਵਾਲਾ, ਉਹਨਾਂ ਦੇ ਆਸੇ-ਪਾਸੇ ਇਹ ਜਦੋਂ ਹਵਾ ਤੇਜ਼ ਵਗਦੀ ਹੈ ਥੋੜ੍ਹੀ ਜਿਹੀ, ਉਦੋਂ ਉੱਥੇ ਥੋੜ੍ਹਾ ਜਿਹਾ ਹੋ ਜਾਂਦਾ। ਬਾਕੀ ਕੋਈ ਐਡਾ ਇਹ ਨਹੀਂ ਗੱਲ। ਤੇ ਜਾਂ ਬਾਈ ਬਠਿੰਡੇ ਜ਼ਿਲ੍ਹੇ 'ਚ ਬਹੁਤ ਨੁਕਸਾਨ ਆਪਾਂ ਸੁਣਿਆ, ਤੇ ਬਾਕੀ ਨੁਕਸਾਨ ਤਾਂ ਸਾਰੇ ਹੀ ਆ, ਪੰਜਾਬ 'ਚ ਹੀ ਹੈ, ਹਰਿਆਣੇ 'ਚ ਵੀ ਹੈ। ਤੇ ਕਰ ਵੀ ਕੀ ਸਕਦੇ ਆ, ਪਰਮਾਤਮਾ ਦੀ ਮਰਜ਼ੀ ਆ, ਚਲੋ ਉਹਦੀ ਰਜ਼ਾ 'ਚ ਰਹਿਣਾ ਪੈਣਾ। ਤੇ video ਆਪਾਂ ਤਾਂ ਬਣਾਈ ਸੀ ਅੱਜ ਵੀ ਆਪਣੇ ਤਾਂ ਪਰਮਾਤਮਾ ਦੀ ਬਹੁਤ ਕਿਰਪਾ ਹੈ ਵੀ ਬਚਤ ਹੈ, ਕੋਈ ਡਿੱਗੀ ਨਹੀਂ ਕਣਕ, ਕੋਈ ਹੋਰ ਨੁਕਸਾਨ ਨਹੀਂ ਹੋਏ, ਤੇ ਨਾ ਕੋਈ ਵੀ ਬਾਹਲੇ ਗੜੇ ਸੀ ਤੇ ਨਾ ਹੀ ਕੋਈ ਬਾਹਲਾ ਭਾਰਾ ਮੀਂਹ ਸੀ। ਠੀਕ ਸੀਗਾ, ਨਾ ਬਾਹਲਾ ਭਾਰਾ ਸੀ ਤੇ ਨਾ ਹੀ ਬਾਹਲਾ ਥੋੜ੍ਹਾ ਸੀ। ਤੇ ਮੀਂਹ ਪਈ ਨੂੰ ਬਹੁਤ ਟਾਈਮ ਹੋਇਆ ਸੀ, ਸਮਾ ਗਿਆ, ਕੋਈ ਇੰਨਾ ਪਤਾ ਨਹੀਂ ਲੱਗਿਆ ਉਹਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਵੀ ਤੁਹਾਡੇ ਕਿਵੇਂ ਫਸਲਾਂ ਬਚੀਆਂ ਤੇ ਕਿੰਨੇ ਕੁ ਗੜੇ ਸੀ, ਮੀਂਹ ਮੂੰਹ ਕਿੰਨਾ ਕੁ ਹੈ। ਤੇ ਇਹ ਸੀ ਆਪਣੀ ਅੱਜ ਦੀ video, ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ।